ਪਹਿਲਾਂ ਤਾਂ ਮਠਾੜੂ ਸਾਹਿਬ ਤੁਹਾਡਾ ਧੰਨਵਾਦ ਸਾਡੇ ਇੱਥੇ ਜਗ੍ਹਾ ਤੇ ਆਉਣ ਤੇ। ਅਮ ਪ੍ਰਬੰਧ ਤਾਂ ਸੰਗਤ ਮੂਹਰੇ ਤਾਂ ਸਾਡੇ ਪ੍ਰਬੰਧ ਨਿੱਕੇ ਹੁੰਦੇ ਬਈ, ਹਰੇਕ ਵਾਰੀ ਸੰਗਤ ਵੱਧ ਜਾਂਦੀ ਹੈ। ਪ੍ਰਬੰਧ ਆਪਦੇ ਵੱਲੋਂ ਤਾਂ ਕੋਸ਼ਿਸ਼ ਕਰੀਦੀ ਵੀ ਵੱਧ ਹੋਣ, ਪਰ ਪ੍ਰਬੰਧ ਨਿੱਕੇ ਪੈ ਜਾਂਦੇ ਸਾਡੇ। ਥੋੜ੍ਹੀ ਜਿਹੀ ਇੱਥੇ ਸਮੱਸਿਆ ਹੈਗੀ ਹੈ ਟ੍ਰੈਫਿਕ ਦੀ, ਜਗ੍ਹਾ ਦੀ ਪ੍ਰੋਬਲਮ ਪੈ ਜਾਂਦੀ ਹੈ, ਇਕੱਠ ਜ਼ਿਆਦਾ ਹੋ ਜਾਂਦਾ। ਹਮ, ਪਹਿਲਾਂ ਅਸੀਂ ਕੱਲ੍ਹ ਦੀ ਤੁਹਾਨੂੰ ਦਿੰਦੇ ਹਾਂ ਜਾਣਕਾਰੀ ਵੀ ਕੱਲ੍ਹ ਨੂੰ ਅਸੀਂ ਅੱਖਾਂ ਦਾ ਕੈਂਪ ਲਗਾ ਰਹੇ ਹਾਂ ਬਾਬਾ ਦੀ ਜਗ੍ਹਾ ਬਾਬਾ ਜੀ ਦੀ ਜਗ੍ਹਾ ਤੇ। ਸਵੇਰ ਦਸ ਵਜੇ ਤੋਂ ਲੈ ਕੇ ਸ਼- ਦੁਪਹਿਰ ਇੱਕ ਵਜੇ ਤੱਕ ਚੱਲੂਗਾ। ਉਹਦੇ ਵਿੱਚ ਲੈਂਜ ਵੀ ਫ੍ਰੀ ਆ, ਅ, ਐਨਕਾਂ ਵੀ ਫ੍ਰੀ ਆ, ਦਵਾਈ ਵੀ ਫ੍ਰੀ ਆ। ਤੇ ਤੁਹਾਡੇ ਚੈਨਲਾਂ ਰਾਹੀਂ ਅਸੀਂ ਜਾਣਕਾਰੀ ਦਿੰਦੇ ਹਾਂ ਵੀ ਜਿੰਨੇ ਵੀ ਚੈਨਲ ਨੂੰ ਵੇਖਣਗੇ ਤੇ ਜਿਹੜੇ ਲੋੜ ਮੁਤਾਬਕ ਆ ਜ਼ਰੂਰ ਆਉਣ ਕੱਲ੍ਹ ਨੂੰ।
ਇੱਕ ਵਾਰ ਤਰੀਕ ਜਿਹੜੀ ਕੱਲ ਦੀ ਜ਼ਰੂਰ ਬੋਲ ਦਿਓ।
ਤੁਹਾਨੂੰ ਦਸ ਨਾ ਗਿਆਰਾਂ, ਗਿਆਰਾਂ ਤਰੀਕ ਆ, ਦਿਨ ਵੀਰਵਾਰ, ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਕੈਂਪ ਚੱਲੂਗਾ ਬਾਬਾ ਰੁੱਖੜ ਦਾਸ ਜੀ ਦੀ ਜਗ੍ਹਾ ਤੇ।
ਹੂੰ।
ਤੇ ਦੂਜਾ ਸ੍ਰੀ ਪਾਠ ਦਾ ਭੋਗ ਪਊਗਾ ਸੋਲਾਂ ਸਤੰਬਰ, ਦਿਨ ਮੰਗਲਵਾਰੀ।
ਹੂੰ।
ਅ, ਉਸ ਤੋਂ ਬਾਅਦ ਰੰਗਾ ਰੰਗ ਪ੍ਰੋਗਰਾਮ, ਹਾਂਜੀ, ਤੇ ਪੂਰੀਆਂ ਜਲੇਬੀਆਂ ਦਾ ਲੰਗਰ, ਛਬੀਲਾਂ ਤੇ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਬਾਕੀ ਪ੍ਰਬੰਧ ਫੁੱਲ ਆ ਬਾਈ, ਜ਼ਰੂਰ ਦਰਸ਼ਨ ਦਿਓ, ਧੰਨਵਾਦ ਹੋਊਗਾ ਤੁਹਾਡਾ।